ਵਿਧਾਨ ਸਭਾ ਹਲਕਾ ਤਲਵੰਡੀ ਸਾਬੋ ਤੋਂ ਆਪ ਉਮੀਦਵਾਰ ਅਤੇ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਪ੍ਰੋਫੈਸਰ ਬਲਜਿੰਦਰ ਕੌਰ ਨੇ ਆਪਣੇ ਦੋਵੇਂ ਵਿਰੋਧੀਆਂ ਨੂੰ ਮਾਤ ਦਿੰਦਿਆਂ ਹੋਇਆਂ 19,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤ ਹਾਸਲ ਕੀਤੀ ਹੈ। ਜਿੱਥੇ ਹਲਕਾ ਵਾਸੀਆਂ ਨੇ 20 ਸਾਲ ਪੁਰਾਣੀ ਰਵਾਇਤ ਨੂੰ ਕਾਇਮ ਰੱਖਦਿਆਂ ਆਪਣਾ ਫਤਵਾ ਸੱਤਾ ਵਿਰੋਧੀ ਪਾਰਟੀ ਦੇ ਹੱਕ ਵਿੱਚ ਸੁਣਾਇਆ, ਉੱਥੇ ਹੀ ਬਲਜਿੰਦਰ ਕੌਰ ਕਾਂਗਰਸ ਦੀ ਸਰਕਾਰ ਬਣਨ ਉੱਤੇ ਇਸ ਨੂੰ ਅਕਾਲੀ ਦਲ ਅਤੇ ਕਾਂਗਰਸ ਦੀ ਮਿਲੀ ਭੁਗਤ ਦੱਸ ਰਹੇ ਹਨ।
ਹਲਕੇ ਦੇ ਵਾਸੀਆਂ ਨੂੰ ਉਹਨਾਂ ਨੂੰ ਵਧਾਈ ਦਿੰਦੀ ਹਾਂ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦੀ ਹਾਂ, ਸਮੁੱਚੀ ਲੀਡਰਸ਼ਿਪ ਨੂੰ ਵਧਾਈ ਦਿੰਦੀ ਹਾਂ ਤੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਹਨੇ ਇੰਨੀ ਕਾਬਲੀਅਤ ਬਖਸ਼ੀ ਕਿ ਉਹਨਾਂ ਜ਼ਾਲਮ ਸਰਕਾਰਾਂ ਦਾ ਅਸੀਂ ਇੱਥੇ ਤਲਵੰਡੀ ਸਾਬੋ ਸੀਟ ਤੇ ਮੁਕਾਬਲਾ ਕਰ ਸਕੇ। ਐਂਡ ਜਿਹੜੀ ਇਹ ਜਿੱਤ ਹੈ ਕੇਜਰੀਵਾਲ ਸਾਹਿਬ ਦੀ ਸੋਚ ਦੀ ਜਿੱਤ, ਆਮ ਆਦਮੀ ਪਾਰਟੀ ਸਮੁੱਚੀ ਦੀ ਜਿੱਤ ਹੈ। ਔਰ ਜੇ ਇਸ ਦਾ ਜਿੱਤ ਦਾ ਸਿਹਰਾ ਕਿਸੇ ਨੂੰ ਜਾਂਦਾ ਆ ਤਾਂ ਸਾਰੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਰਕਰਾਂ ਨੂੰ ਜਾਂਦਾ, ਕਿਉਂਕਿ ਉਹਨਾਂ ਨੇ ਇਸ ਚੋਣ ਨੂੰ ਇਹ ਬਣਾ ਕੇ ਚੋਣ ਨਹੀਂ ਲੜੀ ਸੀਗੀ ਕਿ ਉਹ ਐਜ਼ ਅ ਵਰਕਰ ਜਾਂ ਐਜ਼ ਅ ਵਲੰਟੀਅਰ ਲੜ ਰਹੇ ਨੇ। ਹਰੇਕ ਵਰਕਰ ਵਲੰਟੀਅਰ ਨੇ ਆਪਣੇ ਆਪ ਨੂੰ ਕੈਂਡੀਡੇਟ, ਆਪਣੇ ਆਪ ਨੂੰ ਬਲਜਿੰਦਰ ਕੌਰ ਸਮਝ ਕੇ ਚੋਣ ਲੜੀ ਸੀ। ਸੋ ਮੇਰੇ ਤੋਂ ਪਹਿਲਾਂ ਇਸ ਜਿੱਤ ਦਾ ਸਿਹਰਾ ਮੇਰੇ ਸਮੂਹ ਤਲਵੰਡੀ ਸਾਬੋ ਹਲਕਾ ਆਮ ਆਦਮੀ ਪਾਰਟੀ ਨੂੰ ਜਿਹੜੇ ਵਲੰਟੀਅਰ ਵਰਕਰ ਬਿਲੋਂਗ ਕਰਦੇ ਨੇ ਉਹਨਾਂ ਨੂੰ ਜਾਂਦਾ, ਕਿਉਂਕਿ ਇਹ ਜਿੱਤ ਸਾਰੇ ਆਮ ਲੋਕਾਂ ਦੀ ਜਿੱਤ ਹੋਈ, ਆਮ ਪਬਲਿਕ ਦੀ ਜਿੱਤ ਹੋਈ ਹੈ।
ਜਿਹੜੀ ਪੰਜਾਬ ਵਿੱਚ ਵੱਡੀ ਹਾਰ ਹੈ ਜੀ, ਉਸ ਦੇ ਬਾਰੇ ਵਿੱਚ ਕੀ ਕਾਰਨ ਹੈ ਜੀ?
ਨਹੀਂ, ਇਹਦੇ 'ਚ ਇੱਕ ਗੱਲ ਕਹੂੰਗੀ, ਕਿਉਂਕਿ ਇਹ ਸਾਡੀ ਜਿਹੜੀ ਜਿੱਤ ਹੋਈ ਹੈ ਸੱਚ ਦੀ ਜਿੱਤ ਹੋਈ ਹੈ। ਜਿੱਥੇ ਹੁਣ ਤੱਕ ਪੂਰੇ ਪੰਜਾਬ ਦਾ ਸਿਨੈਰੀਓ ਰਿਹਾ ਉਹ ਇਹ ਰਿਹਾ ਕਿ ਕਾਂਗਰਸ ਤੇ ਅਕਾਲੀ ਦਲ ਨੇ ਹਮੇਸ਼ਾ ਰਲ ਕੇ ਪੰਜਾਬ ਨੂੰ ਲੁੱਟਿਆ ਹੈ, ਤੇ ਜਿਹੜਾ ਐਟ ਪ੍ਰੈਜ਼ੈਂਟ ਜੋ ਸੀਨ ਬਣਿਆ ਹੈ ਤਾਂ ਸਰਾਸਰ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਜਿਹੜੀਆਂ ਮਿਲੀ ਭੁਗਤ ਜਿਹੜੀ ਉਹ ਇੱਕ ਵਾਰ ਫਿਰ ਸਾਹਮਣੇ ਆ ਰਹੀ ਹੈ। ਕਿਉਂਕਿ ਮੈਂ ਤਾਂ ਇਹ ਦੇਖ ਰਹੀ ਹਾਂ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਲੜੀ ਆ, ਚਾਹੇ ਉਹ ਤਲਵੰਡੀ ਸਾਬੋ ਹਲਕੇ ਦੀ ਗੱਲ ਆ, ਚਾਹੇ ਆਲ ਓਵਰ ਪੰਜਾਬ ਦੀ ਗੱਲ ਆ, ਤਾਂ ਸਾਰਿਆਂ ਨੇ ਇੱਕ ਤਰ੍ਹਾਂ ਨਾਲ ਬਹੁਤ ਜ਼ਿਆਦਾ ਮਿਹਨਤ ਕਰਕੇ ਦਿਨ ਰਾਤ ਇੱਕ ਕਰਕੇ ਤੇ ਸੱਚ ਦੀ ਇਲੈਕਸ਼ਨ ਲੜੀ ਆ। ਕੋਈ ਨਸ਼ਾ ਨਹੀਂ, ਕੋਈ ਪੈਸਾ ਨਹੀਂ। ਉਹਨਾਂ ਦੋਹਾਂ ਪਾਰਟੀਆਂ ਨੇ ਗੁੰਡਾਗਰਦੀ ਵੀ ਕੀਤੀ ਆ, ਪੈਸਾ ਵੀ ਬਹਾਇਆ ਤੇ ਨਸ਼ਾ ਵੀ ਬਹਾਇਆ।
ਜਿਹੜੀ ਟਿਕਟ ਨੂੰ ਲੈ ਕੇ ਧੜੇਬਾਜ਼ੀਆਂ ਉੱਠੀਆਂ ਸੀਗੀਆਂ ਜੀ ਆਪ 'ਚ, ਉਹ ਕੀ ਹਾਰ ਦਾ ਵੱਡਾ ਕਾਰਨ ਨਹੀਂ ਹੈ?
ਨਹੀਂ, ਐਸੀ ਕੋਈ ਗੱਲ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਵਲੰਟੀਅਰ ਦਿਲੋਂ, ਕਿਉਂਕਿ ਪਹਿਲ ਦੇ ਆਧਾਰ ਤੇ ਸਾਡੀ ਜੇ ਅਸੀਂ ਅੱਜ ਖੜੇ ਹਾਂ, ਜੇ ਮੇਰਾ ਵੀ ਕੋਈ ਵਜੂਦ ਆ ਤਾਂ ਪਾਰਟੀ ਦੇ ਨਾਂ ਨਾਲ, ਜੇ ਮੈਂ ਆ ਤਾਂ ਮੇਰੇ ਤੋਂ ਪਹਿਲਾਂ ਮੇਰੀ ਪਾਰਟੀ ਆ। ਸੋ ਪਾਰਟੀ ਦੀ ਜਿਹੜੀ ਮਰਿਆਦਾ ਆ, ਹਰ ਵਲੰਟੀਅਰ ਦਾ ਫਰਜ਼ ਬਣਦਾ ਉਹਨੂੰ ਕਾਇਮ ਰੱਖਣਾ। ਸੋ ਜਿਹੜਾ ਸੱਚਾ ਸੁੱਚਾ ਵਲੰਟੀਅਰ ਆ ਉਹਨੇ ਪਾਰਟੀ ਦੇ ਹਰ ਉਸੂਲ ਨੂੰ ਫੋਲੋ ਕੀਤਾ, ਐਸੀ ਕੋਈ ਗੱਲ ਨਹੀਂ।
ਜਿਸ ਤਰ੍ਹਾਂ ਤੁਹਾਡੀ ਪਾਰਟੀ ਪਹਿਲਾਂ ਪੂਰੀ ਸਟਰੋਂਗ ਸੀ, ਜਦੋਂ ਛੋਟੇ ਪੂਰੀ ਬਾਹਰ ਨਿਕਲਿਆ ਪਾਰਟੀ, ਉਹ ਨਹੀਂ ਤੁਸੀਂ ਫੈਕਟਰ ਮੰਨਦੇ ਉਹਦੇ ਕਾਰਨ ਤੁਸੀਂ ਹਾਰ ਹੋਈ ਤੁਹਾਡੀ?
ਨਹੀਂ, ਐਸੀ ਕੋਈ ਗੱਲ ਨਹੀਂ। ਮੈਂ ਪਹਿਲਾਂ ਹੀ ਦੱਸਿਆ ਤੁਹਾਨੂੰ, ਜੇ ਇਹਦੇ 'ਚ ਕੋਈ ਪਹਿਲੀ ਗੱਲ ਤਾਂ ਇਹ ਸੱਚ ਦੀ ਜਿੱਤ ਹੋਈ ਆ, ਮਿਹਨਤ ਦੀ ਜਿੱਤ ਹੋਈ ਆ। ਆਮ ਆਦਮੀ ਪਾਰਟੀ ਨੇ ਪਹਿਲੀ ਇਲੈਕਸ਼ਨ ਵਿਧਾਨ ਸਭਾ ਦੀ ਪੰਜਾਬ 'ਚ ਲੜੀ ਹੈ, ਬਹੁਤ ਵੱਡੀ ਗੱਲ ਆ। ਉਹ ਦੋਨੇ ਪਾਰਟੀਆਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਸੀਗਾ। ਸੋ ਬਹੁਤ ਵੱਡੀ ਗੱਲ ਆ ਕਿ ਆਮ ਲੋਕਾਂ ਦੀ ਜਿਹੜੀ ਜਿੱਤ ਹੋ ਜਾਣੀ ਉਸ ਕਰਪਸ਼ਨ ਤੇ ਉਸ ਗੁੰਡਾਗਰਦੀ ਤੇ ਉਸ ਪੈਸੇ ਦੇ ਦਰਿਆਵਾਂ ਦੇ ਵਿੱਚ।